ਸਤਿ ਸ਼੍ਰੀ ਅਕਾਲ ਜੀ ਦੋਸਤੋ, ਮੈਂ ਤੁਹਾਡਾ Nirmal Sidhu। ਇਹ ਵਲੌਗ ਜਿਹੜਾ ਹੈ ਉਹ ਗਾਇਕੀ ਤੋਂ ਬਿਲਕੁਲ ਹਟ ਕੇ ਹੈ, ਲੇਕਿਨ ਗਾਇਕੀ ਤੋਂ ਵੀ ਪਹਿਲਾਂ ਜ਼ਰੂਰੀ ਹੈ ਇਨਸਾਨੀਅਤ, ਮਨੁੱਖ, ਵਾਤਾਵਰਨ, ਕਿਉਂਕਿ ਇਸ ਪਲੈਨਟ ਤੇ ਸਿਰਫ ਇਨਸਾਨ ਹੀ ਜ਼ਿੰਦਾ ਰਹਿਣੇ ਜ਼ਰੂਰੀ ਨਹੀਂ ਹੈ। ਇਸ ਪਲੈਨਟ ਦੇ ਉੱਤੇ ਪਸ਼ੂ, ਪੰਛੀ, ਜਿਹੜੀ ਚੁਰਾਸੀ ਲੱਖ ਆਪਾਂ ਜੂਨ ਕਹਿੰਦੇ ਆ, ਉਸ ਦਾ ਸਾਰੇ ਦਾ ਬੈਲੈਂਸ ਦੇ ਵਿੱਚ ਬਚਣਾ, ਜਿਉਣਾ ਬਹੁਤ ਜ਼ਰੂਰੀ ਹੈ, ਤਾਂ ਹੀ ਦੂਸਰੀ ਪ੍ਰਜਾਤੀ ਤਰੱਕੀ ਕਰ ਸਕਦੀ ਹੈ, ਜੀਵਤ ਰਹਿ ਸਕਦੀ ਹੈ। ਵੈਸੇ ਤਾਂ ਕੋਈ ਸ਼ੱਕ ਵਾਲੀ ਗੱਲ ਨਹੀਂ ਕਿ ਹਰ ਸਾਲ ਹੀ ਕਹਿ ਲਓ ਤੁਸੀਂ ਜੂਨ, ਜੁਲਾਈ, ਅਗਸਤ, ਇਹ ਜਿਹੜੇ ਦਿਨ ਹੁੰਦੇ ਆ, ਇਹਨਾਂ ਦਿਨਾਂ ਦੇ ਵਿੱਚ ਸਾਰੇ ਪਾਸੇ ਪਾਣੀ ਆਉਂਦਾ ਹੈ, ਸਾਰੇ ਪਾਸੇ ਭੁਚਾਲ ਆਉਂਦੇ ਆ, ਤੂਫਾਨ ਆਉਂਦੇ ਆ, ਕੁਝ ਸਮਾਂ ਹੀ ਐਸਾ ਹੈ। ਲੇਕਿਨ ਇਸ ਵਾਰ ਜਿਹੜਾ ਨੁਕਸਾਨ ਹੋਇਆ ਹੈ, ਜਿੰਨਾ ਕੁ ਮੇਰੀਆਂ ਅੱਖਾਂ ਸਾਹਮਣੇ ਆਇਆ ਹੈ, ਸੋ ਮੈਂ ਕਹਿ ਸਕਦਾ ਕਿ ਬਹੁਤ ਹੀ ਜ਼ਿਆਦਾ ਨੁਕਸਾਨ ਇਸ ਵਾਰ ਹੋਇਆ ਹੈ, ਜਾਨੀ ਵੀ, ਮਾਲੀ ਵੀ। ਔਰ ਗੱਲ ਮੈਂ ਸਿਰਫ ਇਹੀ ਕਹਿਣੀ ਚਾਹੂੰਗਾ ਕਿ ਇਹ ਜਿਹੜਾ ਨੁਕਸਾਨ ਹੋਇਆ ਹੈ, ਇਨਸਾਨ ਕਈ ਵਾਰੀ ਕਹਿ ਦਿੰਦਾ ਹੈ ਕਿ ਅਹ, ਰੱਬ ਦੀ ਕਰੋਪੀ ਹੈ। ਬਸ ਇਹ ਰੱਬ ਦੀ ਕਰੋਪੀ ਦੇ ਬਾਰੇ ਹੀ ਆਪਾਂ ਥੋੜ੍ਹੀ ਜਿਹੀ ਗੱਲਬਾਤ ਕਰਨੀ ਹੈ। ਮੈਂ ਇਸ ਨੂੰ ਰੱਬ ਦੀ ਕਰੋਪੀ, ਕਿਉਂਕਿ ਜਿਹੜਾ ਰੱਬ ਹੁੰਦਾ ਹੈ, ਜੇ ਰੱਬ ਸਾਨੂੰ ਪੈਦਾ ਕਰਦਾ ਹੈ, ਸਾਨੂੰ ਜਿਵਾਉਂਦਾ ਹੈ, ਸਾਨੂੰ ਮਰਨ ਤੱਕ ਜੇ ਰੱਬ ਸਾਡੇ ਨਾਲ ਰਹਿੰਦਾ ਹੈ, ਤੇ ਫਿਰ ਰੱਬ ਇੰਨਾ ਸਾਡਾ ਨੁਕਸਾਨ ਨਹੀਂ ਕਰ ਸਕਦਾ। ਪਿਓ ਕਦੇ ਵੀ ਆਪਣੇ ਪੁੱਤ ਦਾ ਨੁਕਸਾਨ ਨਹੀਂ ਕਰਦਾ, ਆਪਣੇ ਬੱਚਿਆਂ ਦਾ ਨੁਕਸਾਨ ਨਹੀਂ ਕਰਦਾ। ਅਸਲ ਦੇ ਵਿੱਚ ਇਹ ਸਾਡੀਆਂ ਹੀ ਗਲਤੀਆਂ। ਜਿਹੜੇ ਪਹਾੜ ਬਣਦੇ ਆ, ਇਹ ਨੇਚਰ ਬਣਾਉਂਦੀ ਹੈ, ਕੁਦਰਤ ਬਣਾਉਂਦੀ ਹੈ। ਜਦੋਂ ਨੇਚਰ ਨੂੰ ਲੋੜ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਤਾਂ ਧਰਤੀ ਦੇ ਵਿੱਚੋਂ ਜਿਹੜਾ ਇਹ ਪਹਾੜ ਉਤਪੰਨ ਹੁੰਦੇ ਆ, ਪੈਦਾ ਹੁੰਦੇ ਆ। ਉਹ ਸਮੁੰਦਰ ਚੋਂ ਵੀ ਹੋ ਸਕਦੇ ਆ, ਉਹ ਪਲੇਨ ਧਰਤੀ ਚੋਂ ਵੀ ਹੋ ਸਕਦੇ ਆ, ਕਿਸੇ ਜਗ੍ਹਾ ਤੋਂ ਵੀ ਹੋ ਸਕਦੇ ਆ। ਸੋ ਅਸੀਂ ਲੋਕਾਂ ਨੇ ਪਿਛਲੇ ਕੁਝ ਸਮੇਂ ਤੋਂ ਜਿਹੜੇ ਪਹਾੜ ਹੈ, ਇਹਨਾਂ ਨੂੰ ਸਿਵਾਏ ਇਸ ਦੇ ਕਿ ਭਗਤੀ ਕਰਨ ਵਾਸਤੇ, ਮਨ ਇਕਾਂਤ ਕਰਨ ਵਾਸਤੇ, ਯੋਗਾ ਕਰਨ ਵਾਸਤੇ, ਆਤਮਿਕ ਸ਼ਾਂਤੀ ਵਾਸਤੇ ਅਸੀਂ ਉੱਥੇ ਜਾਈਏ, ਜਿਸ ਤਰ੍ਹਾਂ ਪਹਿਲਾਂ ਪੀਰ ਪੈਗੰਬਰ ਜਾਂਦੇ ਰਹੇ ਹੋਣਗੇ। ਅੱਜ ਜਿਹੜੇ ਪਹਾੜ ਹੈ, ਉਹ ਪਹਾੜਾਂ ਦੇ ਉੱਤੇ ਅਸੀਂ ਅਯਾਸ਼ੀ ਦੇ ਅੱਡੇ, ਹੋਟਲ ਮੈਨੇਜਮੈਂਟ ਔਰ ਲੋਕਾਂ ਨੇ, ਜਿਹੜੇ ਅਮੀਰ ਲੋਕ ਆ, ਉਹਨਾਂ ਸਾਰੇ ਲੋਕਾਂ ਨੇ ਇਹਨਾਂ ਪਹਾੜਾਂ ਦੇ ਉੱਤੇ ਜਿਹੜੇ ਸ਼ਹਿਰ ਹੈ, ਵੱਡੇ ਵੱਡੇ ਸ਼ਹਿਰ ਹੈ, ਜਾਂ ਖੇਤਾਂ ਦੇ ਵਿੱਚ ਕਹਿ ਲਓ ਜਾਂ ਰੋਡਸ ਦੇ ਉੱਤੇ ਕਹਿ ਲਓ, ਜਿਹੜੇ ਹੈਗੇ ਆ ਉਹ ਘਰ ਲੈਣੇ ਸ਼ੁਰੂ ਕਰ ਲਏ ਆ। ਚਾਹੇ ਉਹ ਬੰਬੇ 'ਚ ਰਹਿੰਦੇ ਆ, ਚਾਹੇ ਦਿੱਲੀ 'ਚ ਰਹਿੰਦੇ ਆ, ਚਾਹੇ ਉਹ ਕੈਨੇਡਾ ਅਮਰੀਕਾ ਰਹਿੰਦੇ ਆ, ਤਾਂ ਹਰ ਬੰਦਾ ਚਾਹੁੰਦਾ ਕਿ ਮੈਂ ਜਦੋਂ ਵੀ ਮਹੀਨਾ ਦੋ ਮਹੀਨੇ ਲਈ ਜਾਵਾਂ ਤੇ ਮੈਂ ਜਿਹੜਾ ਹੈਗਾ ਉਹ ਉੱਥੇ ਜਾਵਾਂ। ਤਾਂ ਉਹ ਇੱਕ ਦੇਵ ਨਗਰੀ ਇਹਨਾਂ ਨੂੰ ਕਹਿੰਦੇ ਆ, ਦੇਵ ਭੂਮੀ ਕਹਿੰਦੇ ਆ ਜਿਹੜੇ ਪਹਾੜਾਂ ਨੂੰ ਕਹਿੰਦੇ ਆ। ਇਹਨਾਂ ਦਾ ਸੰਬੰਧ ਜਿਹੜਾ ਹੈ ਉਹ ਇਸ ਤਰ੍ਹਾਂ ਦੀ ਸੰਸਕ੍ਰਿਤੀ ਨਾਲ ਜ਼ਿਆਦਾ ਰਿਹਾ। ਲੇਕਿਨ ਅੱਜ ਉੱਥੇ ਅਸੀਂ ਹਾਈਵੇ ਬਣਾ ਦਿੱਤੇ, ਫੋਰ ਲੇਨ ਬਣਾ ਦਿੱਤੀਆਂ, ਪਹਾੜ ਸਾਰੇ ਕੱਟ ਦਿੱਤੇ। ਸੋ ਅਸੀਂ ਪਹਾੜਾਂ ਦਾ ਬਿਲਕੁਲ ਸੱਤਿਆਨਾਸ਼ ਕਰਕੇ ਰੱਖ ਦਿੱਤਾ। ਉੱਥੋਂ ਦੀ ਸੱਭਿਅਤਾ, ਉੱਥੋਂ ਦਾ ਕਲਚਰ, ਉੱਥੋਂ ਦੇ ਲੋਕਾਂ ਦਾ ਰਹਿਣਾ ਸਹਿਣਾ, ਬਹਿਣਾ, ਖਾਣਾ ਪੀਣਾ ਜੋ ਹੁੰਦਾ ਸੀ ਉਹ ਕੁਝ ਵੀ ਨਹੀਂ ਰਿਹਾ। ਮੈਨੂੰ ਯਾਦ ਹੈ ਮੈਂ ਜਦੋਂ ਪਹਾੜਾਂ 'ਚ ਅੱਜ ਤੋਂ ਵੀਹ ਪੱਚੀ ਸਾਲ ਪਹਿਲਾਂ ਜਾਂਦਾ ਹੁੰਦਾ ਸੀ ਤੇ ਅਸੀਂ ਜਦੋਂ ਪਹਾੜਾਂ ਦੇ ਵਿੱਚੋਂ ਆਉਣਾ ਤੇ ਅਸੀਂ ਉੱਥੋਂ ਮੱਕੀ ਲੈ ਕੇ ਆਉਣੀ, ਅਸੀਂ ਉੱਥੋਂ ਛੱਲੀਆਂ ਲੈ ਕੇ ਆਉਣੀਆਂ, ਉੱਥੋਂ ਅਸੀਂ ਆਟਾ ਲੈ ਕੇ ਆਉਣਾ, ਬਹੁਤ ਸਾਰੀਆਂ ਸਬਜ਼ੀਆਂ ਜਿਹੜੀਆਂ ਪੰਜਾਬ ਦੇ ਵਿੱਚ ਬਾਅਦ ਚ ਆਉਂਦੀਆਂ ਸੀਗੀਆਂ, ਲੇਕਿਨ ਉਹ ਕਈ ਚੀਜ਼ਾਂ ਜਿਹੜੀਆਂ ਉੱਥੇ ਸਾਨੂੰ ਮਿਲਦੀਆਂ ਸੀਗੀਆਂ, ਸੋ ਅਸੀਂ ਉਹ ਲੈ ਕੇ ਆਉਂਦੇ ਸੀਗੇ। ਚਲੋ ਜ਼ਿਆਦਾ ਦਿਨ ਨਹੀਂ ਚੱਲਦੀਆਂ ਸੀ, ਲੇਕਿਨ ਇੱਕ ਹੁੰਦਾ ਸੀ ਸ਼ੌਕ ਕਿ ਇੱਥੋਂ ਜਿਹੜੀ ਮਤਲਬ ਤਾਜ਼ੀਆਂ ਚੀਜ਼ਾਂ ਹੈਗੀਆਂ, ਖੀਰੇ ਬਹੁਤ ਵਧੀਆ ਹੁੰਦੇ ਸੀਗੇ, ਮੂਲੀ ਬਹੁਤ ਵਧੀਆ ਹੁੰਦੀ ਸੀ, ਸੋ ਅਸੀਂ ਬਹੁਤ ਕੁਝ ਲੈ ਕੇ ਆਉਂਦੇ ਸੀਗੇ। ਸੋ ਅੱਜ ਅਗਰ ਅਸੀਂ ਦੇਖੀਏ, ਪਿੱਛੇ ਜੇ ਮੈਨੂੰ ਜਾਣ ਦਾ ਮੌਕਾ ਮਿਲਿਆ ਸ਼ਿਮਲੇ, ਔਰ ਮੈਂ ਜਦੋਂ ਦੇਖਿਆ ਕਿ ਇੱਕ ਸਿੰਗਲ ਰੋਡ ਹੁੰਦੀ ਸੀ ਸ਼ਿਮਲੇ ਨੂੰ ਜਾਂਦੀ, ਜਿਹਦੇ 'ਚ ਪੰਜ ਛੇ ਘੰਟੇ ਵੀ ਲੱਗ ਜਾਂਦੇ ਸੀਗੇ, ਤੇ ਹੁਣ ਤੇ ਤੁਸੀਂ ਦੋ ਘੰਟਿਆਂ ਦੇ ਵਿੱਚ ਸ਼ਿਮਲੇ ਪਹੁੰਚ ਸਕਦੇ ਆ। ਫੋਰ ਵੇ ਜਿਹੜੇ ਬਣ ਗਏ ਆ ਔਰ ਟੋਲ ਬਣੇ ਹੋਏ ਆ, ਦੁਨੀਆ ਨੇ ਸਾਈਡਾਂ ਦੇ ਉੱਤੇ ਜਿਹੜੇ ਹੈਗੇ ਆ ਉਹ ਇੰਨੇ ਜ਼ਿਆਦਾ ਮਤਲਬ ਮਾਲ ਬਣਾ ਦਿੱਤੇ ਆ, ਸ਼ਾਪਿੰਗ ਕੰਪਲੈਕਸ ਬਣਾ ਦਿੱਤੇ ਆ, ਇੰਨੇ ਘਰ ਬਣਾ ਦਿੱਤੇ ਆ, ਇੰਨੀ ਦੁਨੀਆ ਉੱਥੇ ਰਹਿਣ ਲੱਗ ਪਈ ਹੈ। ਸੋ ਪਹਾੜ ਪਹਾੜ ਨਾ ਹੋ ਕੇ ਇੱਕ ਵਸੋਂ ਵਾਲਾ ਇਲਾਕਾ ਹੋ ਗਿਆ। ਔਰ ਜਦੋਂ ਅਸੀਂ ਪਹਾੜਾਂ ਨੂੰ ਖੋਖਲੇ ਕਰਾਂਗੇ, ਅਸੀਂ ਸੁਰੰਗਾਂ ਕੱਢਾਂਗੇ, ਤਾਂ ਉਹਨਾਂ ਦੀ ਪਾਵਰ, ਉਹਨਾਂ ਦੀ ਸ਼ਕਤੀ, ਉਹਨਾਂ ਦੀ ਤਾਕਤ ਜਿਹੜੀ ਆ ਉਹ ਬਿਲਕੁਲ ਮਿੱਟੀ ਬਣ ਜਾਂਦੀ ਹੈ। ਜਿਸ ਕਰਕੇ ਜਿੱਦਾਂ ਅੱਜ ਕੱਲ੍ਹ ਉੱਤਰਾਂਚਲ ਦੇ ਵਿੱਚ ਵੀ ਔਰ ਜੰਮੂ ਕਸ਼ਮੀਰ ਵਾਲੀ ਸਾਈਡ ਤੇ ਵੀ ਧਰਾਵੀ ਪਿੰਡ 'ਚ ਕਿੰਨਾ ਵੱਡਾ ਨੁਕਸਾਨ ਹੋਇਆ, ਔਰ ਬਿਆਸ ਨਦੀ ਕਰਕੇ ਪੰਜਾਬ ਦਾ ਕਿੰਨਾ ਨੁਕਸਾਨ ਹਰ ਸਾਲ ਹੁੰਦਾ, ਲੇਕਿਨ ਇਸ ਵਾਰ ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਸੋ ਦੋਸਤੋ, ਇਹਨੂੰ ਅਸੀਂ ਕੁਦਰਤੀ ਆਫਤ ਨਾ ਕਹੋ, ਇਹ ਆਫਤ ਅਸੀਂ ਖੁਦ ਸਹੇੜੀ ਹੈ। ਰੱਬ ਕਦੇ ਕਿਸੇ ਦਾ ਭਲਾ ਕਰੇ ਜਾਂ ਨਾ ਕਰੇ, ਨੁਕਸਾਨ ਨਹੀਂ ਕਰਦਾ। ਰੱਬ ਨੇ ਇਨਸਾਨ ਨੂੰ ਪੈਦਾ ਕਰ ਕਰ ਦਿੱਤਾ ਹੈ ਔਰ ਹਰ ਚੀਜ਼ ਇਨਸਾਨ 'ਚ ਪਾ ਕੇ ਭੇਜੀ ਹੈ ਕਿ ਤੂੰ ਪੰਛੀ ਹੈ ਜਿਹੜੇ ਜਿਨ੍ਹਾਂ ਦੇ ਦੋ ਦੋ ਲੱਤਾਂ ਵਾਲੇ ਵੀ ਹੈ, ਚਾਰ ਚਾਰ ਲੱਤਾਂ ਵਾਲੇ ਵੀ ਹੈ, ਕੋਈ ਬੋਲ ਨਹੀਂ ਸਕਦਾ, ਹੈ ਨਾ, ਉਹਨਾਂ ਦੀ ਭਾਸ਼ਾ ਨਹੀਂ, ਉਹਨਾਂ ਦੀ ਜ਼ੁਬਾਨ ਨਹੀਂ, ਉਹ ਕਿਤੇ ਵਰਕ ਨਹੀਂ ਕਰ ਸਕਦੇ, ਜੌਬ ਨਹੀਂ ਕਰ ਸਕਦੇ, ਹੈ ਨਾ, ਉਹ ਕਿਤੋਂ ਕਮਾ ਕੇ ਨਹੀਂ ਖਾ ਸਕਦੇ। ਸੋ ਉਹਨਾਂ ਨੇ ਇਹਨਾਂ ਮਤਲਬ ਜਗ੍ਹਾ ਤੇ ਰਹਿ ਕੇ ਹੀ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਪੈਦਾ ਕਰਨਾ ਹੈ, ਪਾਲਣਾ ਹੈ, ਪੋਸਣਾ ਹੈ, ਇੱਥੇ ਹੀ ਉਹਨਾਂ ਦਾ ਜਿਹੜਾ ਹੈਗਾ ਜੀਵਨ ਬਤੀਤ ਹੋਣਾ ਹੈ। ਜਿੱਦਾਂ ਅਸੀਂ ਸਾਰੇ ਜਾਣਦੇ ਹਾਂ ਕਿ ਸਾਈਬੇਰੀਆ ਤੋਂ ਹਰੀਕੇ ਪੱਤਣ ਪੰਛੀ ਆਉਂਦੇ ਆ। ਦੇਖੋ ਪੰਛੀਆਂ ਨੂੰ ਕੀ ਲੋੜ ਆਉਣ ਦੀ, ਪੰਛੀਆਂ ਨੂੰ ਵੀ ਮੌਸਮ ਦਾ ਪਤਾ ਹੈ, ਪੰਛੀਆਂ ਨੂੰ ਵੀ ਹਰ ਚੀਜ਼ ਬਾਰੇ ਪਤਾ ਹੈ ਔਰ ਉਹ ਇੰਨੀ ਦੂਰੋਂ ਚੱਲ ਕੇ ਉਹ ਆਉਂਦੇ ਹੈ ਔਰ ਉਸ ਤੋਂ ਬਾਅਦ ਵਾਪਸ ਜਾਂਦੇ ਹੈ। ਸੋ ਉਹਨਾਂ ਦਾ ਵੀ ਬਹੁਤ ਵੱਡਾ ਯੋਗਦਾਨ ਹੈ ਇਸ ਪ੍ਰਕਿਰਤੀ ਤੇ, ਇਸ ਦੁਨੀਆ ਤੇ, ਇਸ ਗਲੋਬਲ ਦੇ ਉੱਤੇ। ਸੋ ਸਾਨੂੰ ਇਹ ਕਦੇ ਵੀ ਨਹੀਂ ਭੁੱਲਣਾ ਚਾਹੀਦਾ, ਖੁਦ ਜੀਓ ਔਰ ਜੀਣੇ ਦੋ। ਸੋ ਇਹ ਜੋ ਵੀ ਹੋ ਰਿਹਾ ਇਹ ਕੋਈ ਕੁਦਰਤ ਨਹੀਂ ਕਰ ਰਹੀ, ਇਹ ਕੁਦਰਤ ਦਾ ਕੋਈ ਵੀ ਸਾਡੇ ਤੇ ਹਮਲਾ ਨਹੀਂ ਹੈ। ਅਸੀਂ ਖੁਦ ਲੋਕਾਂ ਨੇ ਜੋ ਪਾਪ ਕੀਤੇ ਹੈ, ਜੋ ਪਾਪ ਕਰਨੇ ਹੈ, ਉਹਨਾਂ ਦਾ ਹੀ ਸਾਨੂੰ ਸਿਲਾ ਭੁਗਤਣਾ ਪੈਂਦਾ। ਔਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਮੈਨੂੰ ਨਜ਼ਰ ਆ ਰਿਹਾ ਹੈ ਕਿ ਬਹੁਤ ਹੀ ਭਿਆਨਕ, ਬਹੁਤ ਹੀ ਖਤਰਨਾਕ, ਬਹੁਤ ਹੀ ਜ਼ਿਆਦਾ ਮਾੜਾ ਸਮਾਂ ਆਉਣ ਵਾਲਾ ਹੈ, ਕਿਉਂਕਿ ਸਾਡੀਆਂ ਸਰਕਾਰਾਂ, ਸਾਡੇ ਲੋਕ ਜਿਹੜੇ ਆ ਉਹ ਜਾਤ ਧਰਮ ਦੇ ਨਾਂ ਤੇ ਵੱਧ ਤੋਂ ਵੱਧ ਬੱਚੇ ਪੈਦਾ ਕਰਨ ਤੇ ਲੱਗੇ ਹੈ, ਵੱਧ ਤੋਂ ਵੱਧ ਆਪਣੀ ਕਮਿਊਨਿਟੀ ਨੂੰ ਵਧਾਉਣ ਦੇ ਉੱਤੇ ਲੱਗੇ ਹੈ। ਸੋ ਲੋਕ ਨਹੀਂ ਸੋਚ ਰਹੇ ਕਿ ਇਹ ਧਰਤੀ ਦੇ ਉੱਤੇ ਹਰ ਚੀਜ਼ ਦੀ ਇੱਕ ਲਿਮਟ ਹੈ, ਜਦੋਂ ਲਿਮਟ ਕ੍ਰਾਸ ਹੋ ਜੂਗੀ, ਇਹ ਧਰਤੀ ਪਹਿਲਾਂ ਵੀ ਸਮਾਈ ਹੈ, ਇਹ ਧਰਤੀ ਨੇ ਫਿਰ ਵੀ ਸਮਾ ਜਾਣਾ ਹੈ। ਸਿਆਣੇ ਬਣੀਏ, ਸੂਝਵਾਨ ਬਣੀਏ, ਇਸ ਧਰਤੀ ਨੂੰ ਸੰਭਾਲ ਕੇ ਰੱਖੀਏ। ਇੱਥੇ ਐਗਰੀਕਲਚਰ ਹੋਣਾ ਬਹੁਤ ਜ਼ਰੂਰੀ ਹੈ। ਅੱਜ ਆਪਾਂ ਜੋ ਫੂਡ ਖਾ ਰਹੇ ਹਾਂ, ਮੈਨੂੰ ਨਹੀਂ ਲੱਗਦਾ ਕਿ ਅਸੀਂ ਚਾਲੀ ਪਰਸੈਂਟ ਤੋਂ ਵੱਧ ਫੂਡ ਖਾ ਰਹੇ ਹਾਂ। ਅਸੀਂ ਜਿਹੜਾ ਬਾਕੀ ਦਾ ਖਾ ਰਹੇ ਹਾਂ ਉਹ ਫੂਡ ਨਹੀਂ ਹੈ। ਉਹ ਫੂਡ ਦੇ ਨਾਂ ਦੇ ਉੱਤੇ ਬਹੁਤ ਕੁਝ ਪੈਦਾ ਕੀਤਾ ਜਾ ਰਿਹਾ ਹੈ, ਚਾਹੇ ਉਹ ਨਾਨ ਵੈਜ ਹੋਵੇ, ਚਾਹੇ ਉਹ ਵੈਜ ਹੋਵੇ। ਸੋ ਫੂਡ ਨਹੀਂ ਹੈ, ਇਨਸਾਨ ਨੂੰ ਖਤਮ ਕਰ ਰਿਹਾ ਹੈ, ਇਨਸਾਨ ਨੂੰ ਮਾਰ ਰਿਹਾ ਹੈ, ਇਨਸਾਨ ਦੀ ਬੁੱਧੀ ਭ੍ਰਿਸ਼ਟ ਕਰ ਰਿਹਾ ਹੈ। ਸਵੇਰ ਤੋਂ ਲੈ ਕੇ ਸ਼ਾਮ ਤੱਕ ਅਸੀਂ ਨਾਨ ਵੈਜ ਖਾਂਦੇ ਹਾਂ, ਚਿਕਨ ਖਾਂਦੇ ਹਾਂ, ਆਂਡੇ ਖਾਂਦੇ ਹਾਂ, ਮੱਛੀ ਖਾਂਦੇ ਹਾਂ, ਮੀਟ ਖਾਂਦੇ ਹਾਂ। ਸੋ ਉਹ ਚੀਜ਼ਾਂ ਵੀ ਬਹੁਤ ਘੱਟ ਰਹੀਆਂ ਔਰ ਜੋ ਮਿਲ ਰਿਹਾ ਸਾਨੂੰ ਉਹ ਆਰਗੈਨਿਕ ਨਾ ਹੋ ਕੇ ਉਹ ਆਰਟੀਫਿਸ਼ਲ ਹੈ ਔਰ ਅਸੀਂ ਉਹਨੂੰ ਖਾ ਰਹੇ ਹਾਂ ਬੜੇ ਟੇਸਟ ਨਾਲ, ਕਿਉਂਕਿ ਜਿਹੜਾ ਫੂਡ ਹੁੰਦਾ, ਫੂਡ ਦਾ ਕਲਰ ਇੱਕ ਹੀ ਹੁੰਦਾ, ਚਾਹੇ ਉਹ ਯੈਲੋ ਕਲਰ ਹੁੰਦਾ ਹੈ, ਚਾਹੇ ਰੈੱਡ ਕਲਰ ਹੁੰਦਾ ਤੇ ਚਾਹੇ ਫਿਰ ਉਹ ਗ੍ਰੀਨ ਕਲਰ ਹੁੰਦਾ। ਲੇਕਿਨ ਅੱਜ ਕੱਲ੍ਹ ਜਿਹੜੇ ਕਲਰ ਅਸੀਂ ਦੇਖ ਰਹੇ ਹਾਂ ਉਹ ਤੁਸੀਂ ਜਾਣਦੇ ਹੋ, ਇਹ ਸਾਰੇ ਕਲਰ ਜਿਹੜੇ ਆ ਇਹ ਨਿਰੀ ਮੌਤ ਹੈ, ਕੈਮੀਕਲ ਹੈ। ਇਹਨਾਂ ਸਾਰਿਆਂ ਤੋਂ ਬਚਣਾ ਹੈ। ਕੁਦਰਤ ਨੂੰ ਸਪੋਰਟ ਕਰੋ, ਰੱਬ ਨੂੰ ਸਪੋਰਟ ਕਰੋ, ਨੇਚਰ ਨੂੰ ਸਪੋਰਟ ਕਰੋ। ਆਪਣੇ ਘਰਾਂ 'ਚ ਦਰਖਤ ਲਗਾਓ, ਆਪਣੇ ਖੇਤਾਂ 'ਚ ਦਰਖਤ ਲਗਾਓ ਔਰ ਜਿੱਥੇ ਵੀ ਦਰਖਤ ਦੇਖਦੇ ਆ ਉਹਨਾਂ ਨੂੰ ਪਾਣੀ ਦਿਓ, ਉਹਨਾਂ ਦੀ ਪਰਵਰਿਸ਼ ਕਰੋ। ਪੰਛੀਆਂ ਨੂੰ ਜੀਣ ਦਾ ਹੱਕ ਹੈ, ਸਾਨੂੰ ਵੀ ਜੀਣ ਦਾ ਹੱਕ ਹੈ। ਸੋ ਮੇਰੇ ਦਿਲ ਦੇ ਵਲਵਲੇ ਹੈ, ਅਗਰ ਤੁਹਾਨੂੰ ਚੰਗੇ ਲੱਗਣ ਤੇ ਤੁਸੀਂ ਆਪਣੇ ਯਾਰਾਂ ਦੋਸਤਾਂ ਤੱਕ ਬਹੁਤ ਜ਼ਰੂਰੀ ਹੈ ਕਿ ਇਹਨਾਂ ਨੂੰ ਲੈ ਕੇ ਆਓ। ਮੈਂ ਗਾਇਕ ਹਾਂ, ਲੇਕਿਨ ਗਾਇਕੀ ਤੋਂ ਹਟ ਕੇ, ਗਾਇਕੀ ਤੋਂ ਇਲਾਵਾ ਵੀ ਮੈਂ ਕੋਸ਼ਿਸ਼ ਕਰਦਾ ਹੁੰਦਾ ਕਿ ਜਿਸ ਚੀਜ਼ ਦੀ ਮੈਨੂੰ ਨੌਲੇਜ ਹੈ, ਜਿੰਨਾ ਕੁ ਮੈਨੂੰ ਐਕਸਪੀਰੀਅੰਸ ਹੈ, ਉਹ ਐਕਸਪੀਰੀਅੰਸ ਮੈਂ ਤੁਹਾਡੇ ਨਾਲ ਸਾਂਝਾ ਕਰਾਂ ਤੇ ਤੁਹਾਡਾ ਫਰਜ਼ ਬਣਦਾ ਹੈ, ਅਗਰ ਤੁਹਾਨੂੰ ਇਹ ਚੀਜ਼ ਚੰਗੀ ਲੱਗੀ ਹੈ ਤਾਂ ਆਪਣੇ ਯਾਰਾਂ ਦੋਸਤਾਂ ਤੱਕ ਲਾਜ਼ਮੀ ਪਹੁੰਚਦੀ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ। ਪੰਜਾਬ ਜ਼ਿੰਦਾਬਾਦ, ਪੰਜਾਬੀ ਜ਼ਿੰਦਾਬਾਦ, ਇਨਸਾਨੀਅਤ ਜ਼ਿੰਦਾਬਾਦ। Thank you very much.